ست ਸ਼੍ਰੀ ਅਕਾਲ ਜੀ, ਮੈਂ kajandhillon ਤੇ ਅੱਜ ਮੈਂ ਤੁਹਾਡੇ ਵਾਸਤੇ ਇੱਕ ਨਵਾਂ ਟੌਪਿਕ ਲੈ ਕੇ ਆਇਆ ਵਾਂ ਵੀ ਜਿਹੜੇ ਪੜ੍ਹੇ ਲਿਖੇ ਸੂਝਵਾਨ ਲੋਕ, ਐਜੂਕੇਟਡ ਲੋਕ ਇਹ ਕਹਿੰਦੇ ਨੇ ਵੀ ਸਾਡੇ ਘਰ ਹੋਵੇ ਚਾਹੇ ਮੁੰਡਾ ਚਾਹੇ ਕੁੜੀ, ਅਸੀਂ ਤਾਂ ਇੱਕੋ ਹੀ ਬੱਚਾ ਰੱਖਣਾ, ਸਿੰਗਲ ਚਾਈਲਡ ਬਸ। ਤੇ ਮੈਂ ਇਸ ਸੋਚ ਨੂੰ ਪੜ੍ਹੀ ਲਿਖੀ ਸੋਚ ਜਾਂ ਐਜੂਕੇਟਡ ਸੋਚ ਨਹੀਂ ਮੰਨਦਾ, ਇਹਨੂੰ ਅਨਪੜ੍ਹਤਾ ਕਹੂੰਗਾ, ਅਨਪੜ੍ਹਤਾ। ਫੋਰ ਐਗਜ਼ਾਮਪਲ ਲੈ ਲਈਏ ਸਿੱਧੂ ਮੂਸੇਵਾਲਾ, ਭਰੀ ਜਵਾਨੀ ਦੇ ਵਿੱਚ ਆਪਣੇ ਮਾਤਾ ਪਿਤਾ ਨੂੰ ਛੱਡ ਕੇ ਚਲੇ ਗਿਆ, ਕਿਉਂਕਿ ਮੈਂ ਕਹਾਂ ਵੀ ਜੀਣਾ ਝੂਠ ਹੈ ਤੇ ਮਰਨਾ ਸੱਚ ਹੈ। ਇਹ ਜ਼ਿੰਦਗੀ ਦਾ ਕਿਸੇ ਨੂੰ ਕੁਝ ਨਹੀਂ ਪਤਾ ਵੀ ਕਿਹੜੇ ਵੇਲੇ ਕਦੋਂ ਕਿਸੇ ਦੇ ਸਵਾਸ ਤੁਰ ਪੈਣੇ ਆ, ਨਿਕਲ ਜਾਣੇ ਆ। ਸੋ ਇਹ ਬੜੀ ਘਟੀਆ ਸੋਚ ਹੈ ਤੇ ਇਹਦਾ ਕਿੰਨਾ ਮਾੜਾ ਇਫੈਕਟ ਸਾਡੇ ਰਿਸ਼ਤਿਆਂ ਤੇ ਵੀ ਪੈ ਰਿਹਾ ਵਾ, ਇਹ ਜਰਾ ਸੋਚਿਓ ਗੌਰ ਦੇ ਨਾਲ। ਹੁਣ ਤੁਸੀਂ ਇਹ ਦੱਸੋ, ਜਿਹੜੇ ਕਹਿੰਦੇ ਨੇ ਵੀ ਸਾਡੇ ਘਰ ਇੱਕ ਬੇਟਾ ਹੋ ਗਿਆ ਤੇ ਬਸ ਖਤਮ, ਹੁਣ ਅਸੀਂ ਨੈਕਸਟ ਬੱਚਾ ਜਿਹੜਾ ਨਹੀਂ ਕਰਾਂਗੇ, ਅਸੀਂ ਇੱਕੋ ਬੱਚੇ ਦੇ ਨਾਲ ਜ਼ਿੰਦਗੀ ਜੀਵਾਂਗੇ, ਉਹ ਮੈਨੂੰ ਦੱਸਣ ਵੀ ਕਿੱਥੇ ਲਿਖਿਆ ਕਿ ਤੁਹਾਡਾ ਜਿਹੜਾ ਬੱਚਾ ਹੋ ਗਿਆ ਇਹ 100 ਸਾਲ ਜੀਏਗਾ, ਇਹ ਵੱਡਾ ਹੋ ਕੇ ਨਸ਼ੇ ਨਹੀਂ ਕਰੇਗਾ, ਇਹ ਤੁਹਾਡੀ ਸੇਵਾ ਕਰੇਗਾ ਜਾਂ ਤੁਹਾਡਾ ਸਾਥ ਦੇਵੇਗਾ। ਇਹ ਕੋਈ ਲਿਖ ਕੇ ਦੇ ਸਕਦਾ ਵੀ ਆਹ ਲਓ ਜੀ ਸਾਡਾ ਸਿੰਗਲ ਬੱਚਾ, ਇਹ ਹੁਣ ਉਮਰ ਭੋਗੂਗਾ? ਨਹੀਂ ਭੋਗ, ਮਹਾਰਾਜ ਕਰੇ ਭੋਗੇ, ਪਰ ਜੋ ਸੱਚ ਆ ਉਹ ਸੱਚ ਤੇ ਕਹਿਣਾ ਹੀ ਪਊਗਾ ਨਾ। ਹਾਂ, ਜੇ ਧੀ ਹੁੰਦੀ ਹੈ ਕਿਸੇ ਦੇ ਘਰ, ਕਿਉਂਕਿ ਉਹਨੇ ਤਾਂ ਵਿਆਹੀ ਜਾਣਾ, ਉਹਨੇ ਤਾਂ ਚਲੇ ਜਾਣਾ, ਕਿਤੇ ਨਾ ਕਿਤੇ ਚਲੋ ਗੇੜਾ ਮਾਰ ਜੂਗੀ, ਜੇ ਤੁਹਾਡਾ ਕੋਈ ਘਰ ਜਵਾਈ ਬਣ ਜੂਗਾ, ਪਰ ਫਿਰ ਵੀ ਰਿਸ਼ਤਿਆਂ ਦਾ ਜਿਹੜਾ ਘਾਣ ਉਹ ਤੇ ਹੋ ਰਿਹਾ ਹੈ ਨਾ। ਤੇ ਕੀ ਇਫੈਕਟ ਪਊਗਾ ਇਹਦਾ ਰਿਸ਼ਤਿਆਂ ਦੇ ਉੱਤੇ? ਜੇ ਤੁਹਾਡੇ ਘਰ ਇੱਕ ਬੇਟਾ ਪੈਦਾ ਹੋ ਗਿਆ, ਤੁਸੀਂ ਕਿਹਾ ਖਤਮ, ਫਿਰ ਚਾਚੇ ਤਾਏ ਦਾ ਰਿਸ਼ਤਾ ਤੇ ਖਤਮ ਨਾ। ਉਹਦੇ ਬੱਚੇ ਕਿਹਨੂੰ ਚਾਚਾ ਕਹਿਣਗੇ ਤੇ ਕਿਹਨੂੰ ਤਾਇਆ ਕਹਿਣਗੇ? ਭੂਆ ਦਾ ਰਿਸ਼ਤਾ ਖਤਮ। ਤਿੰਨ ਰਿਸ਼ਤੇ ਖਤਮ ਹੋ ਗਏ ਇੱਕ ਸਿੰਗਲ ਚਾਈਲਡ ਦੇ ਨਾਲ, ਚਾਚਾ, ਤਾਇਆ ਤੇ ਭੂਆ। ਜੇ ਸਾਰਿਆਂ ਦੀ ਸੋਚ ਇਦਾਂ ਚੱਲੇਗੀ, ਰਿਸ਼ਤੇ ਤਾਂ ਫਿਰ ਖਤਮ ਆਪੋ ਆਪਣੇ। ਹੁਣ ਤੁਸੀਂ ਇਹ ਦੱਸੋ ਵੀ ਜਿਹਦੀ ਸੋਚ ਆ ਵੀ ਅਸੀਂ ਸਿੰਗਲ ਚਾਈਲਡ ਹੀ ਰੱਖਣਾ, ਇੱਕੋ ਬੱਚਾ ਹੀ ਰੱਖਣਾ, ਤੇ ਉਹਦੀ ਸ਼ਰੀਕੇ ਨਾਲ ਬਣਦੀ ਹੋਊਗੀ? ਆਪਣੇ ਸ਼ਰੀਕੇ ਨਾਲ ਬਣਦੀ ਹੋਊਗੀ? ਘੋੜੀਆਂ ਗਾਉਣ ਨੂੰ ਵੀਰਾਂ ਦੀਆਂ ਭੈਣਾਂ ਨਹੀਂ ਲੱਭਣੀਆਂ। ਜਦੋਂ ਸਿੰਗਲ ਚਾਈਲਡ, ਫਿਰ ਸ਼ਰੀਕ ਵੀ ਨਹੀਂ ਲਾਗੇ ਲੱਗਦੇ ਹੁੰਦੇ ਵੀ ਇਹਨਾਂ ਦੀ ਤੇ ਸੋਚ ਹੀ ਹੈ ਵੀ ਸਾਡੇ ਬੱਚਾ ਹੋ ਗਿਆ ਤੇ ਅਸੀਂ ਇੰਨਾ ਹੀ ਰਹਿਣਾ। ਉਹਨਾਂ ਦੀ ਕਿਤੇ ਬਣਦੀ ਹੋਊਗੀ ਸ਼ਰੀਕਾਂ ਦੇ ਵਿੱਚ? ਭਾਜੀ, ਰਿਸ਼ਤਿਆਂ ਦਾ ਘਾਣ ਹੋ ਰਿਹਾ। ਤੁਸੀਂ ਜਿਹੜੇ ਵੀ ਵੀਡੀਓ ਵੇਖ ਰਹੇ ਹੋ, ਤੁਸੀਂ ਵੇਖਿਆ ਵੀ ਹੋਣਾ ਵਾ ਤੇ ਸੁਣਿਆ ਵੀ ਹੋਣਾ ਵਾ ਵੀ ਇਹ ਪੰਜਾਬ ਦੇ ਵਿੱਚ ਇਹੋ ਜਿਹੇ ਵਿਆਹ ਹੋ ਰਹੇ ਆ ਜਿੱਥੇ ਰਿਸ਼ਤੇ ਚਾਚੇ, ਤਾਏ, ਭੂਆ ਤੇ ਉਹਨਾਂ ਦੇ ਬੱਚੇ ਹੈ ਨਹੀਂ, ਪਰ ਵਿਆਹ ਹੋ ਰਹੇ ਆ। ਸੱਚ ਆ, ਚੁਭੂਗਾ, ਪਰ ਰਿਸ਼ਤੇ, ਇਹ ਸਿੰਗਲ ਚਾਈਲਡ ਜਿਹੜਾ ਰਿਸ਼ਤਿਆਂ ਤੇ ਵੀ ਪ੍ਰਭਾਵ ਪਾ ਰਿਹਾ ਵਾ। ਤਾਂ ਸਾਨੂੰ ਇਹ ਸੋਚ ਨੂੰ ਖਤਮ ਕਰਨਾ ਪੈਣਾ ਵਾ। ਇਹ ਗਲਤ ਸੋਚ ਹੈ ਇੱਕ ਬੱਚੇ ਵਾਲੀ, ਤੇ ਇਹ ਸੋਚ ਨੂੰ ਬਦਲਣਾ ਪੈਣਾ ਵਾ, ਕਿਉਂਕਿ ਇਹ ਵੀ ਸਾਡਾ ਜਿਹੜਾ ਕਹਿ ਦਈਏ ਜਿਹੜੀ ਕਹਿ ਰਹੀ ਹੈ ਸਾਡੀ ਪਨੀਰੀ ਆ, ਉਹ ਖਤਮ ਹੋ ਰਹੀ ਹੈ ਅੱਗੇ ਜਾ ਕੇ। ਤੇ ਥੋੜ੍ਹਾ ਜਿਹਾ ਹਾਸਾ ਪਾ ਦਈਏ ਕਿ ਜੇ ਰਿਸ਼ਤੇ ਬਚਾਉਣੇ ਆ ਤੇ ਫਿਰ ਜਵਾਕ ਤੇ ਜੰਮਣੇ ਹੀ ਪੈਣੇ ਆ। ਸੋ ਜੇ ਕਿਸੇ ਨੂੰ ਬੁਰਾ ਲੱਗਿਆ ਹੋਵੇ ਤੇ ਮਾਫੀ ਚਾਹੁੰਦੇ ਆ। ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ, ਪਰ ਇਹ ਸੋਚ ਨੂੰ ਬਦਲੋ। ਇਹ ਸੋਚ ਗਲਤ ਹੈ, ਬਿਲਕੁਲ ਗਲਤ ਹੈ, ਦਾਅਵੇ ਦੇ ਨਾਲ ਕਹਿਣਾ ਵੀ ਗਲਤ ਹੈ। ਸਤਿ ਸ੍ਰੀ ਅਕਾਲ ਜੀ।